29 ਮਈ ਮੇਰੇ ਹਜ਼ੂਰ ਦਾ ਮੇਲਾ ਆ ਗਿਆ। ਮੇਰੇ ਪੀਰੋ ਮੁਰਸ਼ਿਦ, ਮੇਰੀ 11ਵੀਂ ਵਾਲੀ ਸਰਕਾਰ। ਔਰ ਤੁਸੀਂ ਸਾਰਿਆਂ ਨੇ 29 ਮਈ ਦਿਨ ਦਾ ਮੇਲਾ ਹੈ ਔਰ ਤੁਸੀਂ ਸਾਰਿਆਂ ਨੇ ਪਹੁੰਚਣਾ। ਇਬਾਦਤ ਦੇ ਰੰਗ ਹੋਣਗੇ, ਰੱਬ ਦੀਆਂ ਰਹਿਮਤਾਂ ਹੋਣਗੀਆਂ, ਉਹਦੇ ਘਰ ਦੀਆਂ ਬਖਸ਼ਿਸ਼ਾਂ ਹੋਣਗੀਆਂ, ਕਰਮ ਨਵਾਜ਼ੀਆਂ ਹੋਣਗੀਆਂ, ਪਿਆਰ ਦੇ ਪੈਗਾਮ ਹੋਣਗੇ, ਸਤਿਕਾਰ, ਪਾਕ ਜ਼ਾਤ, ਮੁਹੱਬਤ, ਉਸ ਦਾਤਾ ਦੇ ਘਰ ਦੇ ਬੇਸ਼ੁਮਾਰ ਰੰਗ ਹੋਣਗੇ ਜਿਨ੍ਹਾਂ ਦੇ ਵਿੱਚ ਰੂਹਾਂ ਰੰਗੀਆਂ ਜਾਂਦੀਆਂ। 27 ਮਈ ਨੂੰ ਭੈਣਾਂ ਦੇ ਕਾਰਜ ਨੇ, 28 ਮਈ ਖੂਨਦਾਨ ਕੈਂਪ, ਸ਼ਾਮ ਦੀ ਮਹਿੰਦੀ ਔਰ 29 ਮਈ ਫਿਰ ਆ ਗਿਆ ਮੇਲਾ। ਨੀ ਅੜੀਓ, ਮੇਲਾ ਲੱਗਾ ਮੇਰੇ ਸਾਈਂ ਸਰਕਾਰ ਦਾ। ਸੋ ਤੁਹਾਨੂੰ ਸਾਰਿਆਂ ਨੂੰ, ਸਾਰਿਆਂ ਨੂੰ ਬੇਨਤੀ, ਤੁਹਾਡਾ ਆਪਦਾ ਮੇਲਾ ਹੈ, ਸਾਰਿਆਂ ਨੇ ਪਹੁੰਚਣਾ। 29 ਮਈ ਮੇਰੇ ਹਜ਼ੂਰ।